ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ, ਵੀ ਕਹਿੰਦੇ ਆ ਵੀ ਜੇ ਚੰਗਾ ਬੰਦਾ ਤਾਂ ਉਹਨੂੰ ਚੰਗੀ ਟੱਕਰ ਦੇ। ਮੇਰੀ ਤਾਂ ਇਹ ਸੋਚ ਹੈ ਵੀ ਤੁਸੀਂ ਵੀ ਚੰਗੇ ਆ, ਮੈਂ ਵੀ ਚੰਗਾ, ਚਲੋ ਬਾਕੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਗੁਰਬਾਣੀ ਦੇ ਅਨੁਸਾਰ ਵੀ ਚਲੋ ਚੱਲ ਰਿਹਾ ਜੀਵਨ ਸੰਸਾਰ ਜਿਹੜਾ। ਤੇ ਬਾਕੀ ਬਾਈ ਆਪਣੇ ਪਰਿਵਾਰ 'ਚ ਖੜੇ ਆ, ਅੱਜ ਜਾ ਰਹੇ ਆ ਜੀ ਆਪਣੇ ਸਹੁਰੇ ਪਿੰਡ। ਜੇ ਮੈਂ ਕਹਿ ਦੇਵਾਂ ਵੀ ਜਸ਼ਨ ਦੇ ਨਾਨਕੇ ਜਾਣਾ ਤਾਂ ਤੁਸੀਂ ਕਹਿਣਾ ਵੀ ਪਹਿਲਾਂ ਤੇਰਾ ਸਹੁਰੇ ਪਿੰਡ ਦਾ ਵੀ ਤੁਸੀਂ ਕਹਿ ਤਾ ਵੀ ਜਸ਼ਨ ਦੇ ਨਾਨਕੇ। ਸੋ ਇਸ ਕਰਕੇ ਮੈਂ ਆਪਣੀ ਪਹਿਲ ਕਰਦਾ ਵੀ ਭਾਈ ਮੈਂ ਆਪਣੇ ਸਹੁਰੇ ਪਿੰਡ ਜਾਣਾ। ਜਾਣ ਦਾ ਮਤਲਬ ਵੀ ਹਰਜੀਤ ਦੀ ਮੰਮੀ ਦਾ ਜੀ ਅੱਜ ਹੈਪੀ ਬਰਥਡੇ। ਚਲੋ ਪਿਛਲੇ ਸਾਲ ਵੀ ਗਏ ਤੇ ਮਾਂ ਬਾਪ ਨੂੰ ਛੋਟੀ ਛੋਟੀ ਖੁਸ਼ੀ ਦੇਣ ਦਾ ਜਿਹੜਾ ਮੌਕਾ ਉਹ ਕਹਿੰਦੇ ਗਵਾਉਣਾ ਨਹੀਂ ਚਾਹੀਦਾ। ਜਿੱਕਣਾ ਸਾਡੇ ਫਾਦਰ ਸਾਹਿਬ ਦਾ ਜਨਮ ਦਿਨ ਤਾਂ ਤੇ ਅਸੀਂ ਵੀ ਬਾਹਰ ਰੋਟੀ ਖਾ ਕੇ ਆਏ ਤੇ ਹਵੇਲੀ ਦੇ ਵਿੱਚ। ਚਲੋ ਨੀਵੇਂ ਪਰਿਵਾਰਾਂ 'ਚ ਉੱਠੇ ਆ, ਸੋਚਿਆ ਨਹੀਂ ਤਾਂ ਵੀ ਇੱਥੇ ਆ ਜੂਗੇ। ਵੀ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਜਿਹੜਾ ਵੀ ਸਭ ਕੁਛ ਨਹੀਂ ਲੁਕੋਇਆ, ਸਭ ਕੁਝ ਦਿੱਤਾ ਹੈ। ਵੀ ਮੈਂ ਸਵੇਰੇ ਦੋ ਟਾਈਮ ਇਹੀ ਅਰਦਾਸ ਕਰਦਾ ਵੀ ਜਿਹੀ ਜੀ ਤਰੱਕੀ ਸਾਨੂੰ ਦਿੱਤੀ ਹੈ ਨਾ ਮਹਾਰਾਜ, ਵੀ ਸਾਰਿਆਂ ਨੂੰ ਦੇਈ, ਵੀ ਸਾਰੇ ਖੁਸ਼ ਹੋਵੇ ਵੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ। ਸੋ ਸਾਰੇ ਤਿਆਰ ਹੈ ਬਾਈ, ਕੈਮਰਾਮੈਨ ਜਿਹੜੀ ਬਣੀ ਵੀ ਜਸ਼ਨ, ਤੁਸੀਂ ਵੀ ਬਾਹਰ ਦੇਸਾਂ ਵਿਦੇਸਾਂ 'ਚ ਬੈਠੇ ਆ, ਕਮੈਂਟ ਕਰਦੇ ਆ, ਕਮੈਂਟ ਦੇ ਵਿੱਚ ਪਤਾ ਲੱਗ ਜਾਂਦਾ USA ਤੋਂ ਕਰਦੇ ਆ, ਕੋਈ ਅਮਰੀਕਾ ਤੇਰਾ ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ, ਬਹੁਤ ਪਿਆਰ ਮਿਲਦਾ ਹੈ। ਮਹਾਰਾਜ ਇੱਕਣਾ ਹੀ ਚਲੋ ਵੀ ਪਿਆਰ ਬਣਾਈ ਰੱਖੇ ਸਾਰਿਆਂ 'ਚ। ਤੇ ਕੈਮਰਾਮੈਨ ਜਸ਼ਨ ਬਣੀ ਵੀ ਆ, ਉਹਦੇ ਨਾਲ ਤੁਹਾਨੂੰ ਮਿਲਾ ਦੇਣਾ, ਰਾਹ ਦੇ ਵਿੱਚੋਂ ਕੀ ਲੈ ਕੇ ਜਾਣਾ ਕੀ ਨਹੀਂ ਲੈ ਕੇ ਜਾਣਾ ਉਹ ਹਰਜੀਤ ਨੂੰ ਪਤਾ, ਇਹਦੇ ਬ੍ਰਦਰ ਦੇ ਨਾਲ ਗੱਲ ਹੋ ਲਈ ਤੀ ਵੀ ਚਲੋ ਚੱਲੀ ਜਾਂਦੇ ਕੰਮ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਜਸ਼ਨ ਨਾਲੇ ਮਿਲਾਉਂਦਾ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਈ ਜਸ਼ਨ ਕਿੰਨੀ ਕੁ ਖੁਸ਼ ਆ?
ਬਹੁਤ।
ਸੱਚੀਓ?
ਹਾਂਜੀ।
ਲੈ ਲੋ ਬਈ ਇੱਧਰ ਮਿਲੋ ਹੁਣ ਐਕਟਰ ਸਾਡੇ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹ ਜੀ ਵਾਹ। ਇੱਕ ਇੱਧਰ ਐਕਟਰ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਬੱਲੇ ਮੁੰਡਿਆ, ਨਾਨਕਿਆਂ ਦਾ ਤਾਂ ਵੀ ਇਹੀ ਜ਼ਿਆਦਾ ਟੌਰ ਕੱਢੀ ਫਿਰਦਾ ਏ। ਹੈਂ ਦੇਖੋ ਬਾਈ ਬੰਦੇ ਦੀ ਟੌਰ ਲੀਡਰਾਂ ਵਾਲੀ, ਹੈਂ ਠੀਕ ਨੀ? ਫੁੱਲ ਟੌਰ ਹੈ।
ਹਾਂਜੀ।
ਆ ਲੈ ਘੜੀ ਲਾਈ, ਟਾਈਮ ਤਾਂ ਦੱਸ ਦੇ।
3 ਵੱਜਣੇ।
3। ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਲੈ ਬਈ ਮੁੰਡੇ ਨਿਆਣੇ ਚੱਲੇ ਸਾਰੇ ਨਾਨਕਿਆਂ ਨੂੰ, ਹੁਣ ਘਰ ਤੇਰੇ ਹਵਾਲੇ।
ਹਾਂ, ਪੰਮੂ ਚੱਲੇ ਇਹ ਰਹਿਣ ਦੇ, ਤੂੰ ਹੀ ਰਹਿ ਜਾ।
ਜੇ ਪੰਮੂ ਨੂੰ ਰੱਖਣਾ ਰੱਖ ਲੈ।
ਪੰਮੂ ਰਹਿ ਜਾ ਯਾਰ,
ਹੈਂ ਦੇਖ ਲੈ,
ਪੰਮੂ ਨੇ ਰਹਿ ਜਾਣਾ ਉਰੀ। ਤੂੰ ਤਾਂ ਫਰੀ ਐਨਕਾਂ ਲਈ ਆ, ਕੌਣ ਫੜਨੇ ਆ?
ਦੇਖ ਲੈ। ਉਹ ਚਾਚਾ ਕਿਆ ਕਹਿੰਦਾ ਤੈਨੂੰ?
ਉਹ ਫਾਨੇ
ਕੌਣ ਫੜਨੇ? ਕੌਣ ਆਈ ਲਈ ਤੇਰੀ ਵਾੜ
ਚਾਚੇ ਨੂੰ ਐਂ ਦੱਸ ਦੇ ਕਿ ਚਾਚੇ ਮੁੜਨਾ ਵੀ ਨਹੀਂ ਅਸੀਂ।
ਨਹੀਂ,
ਦੱਸ ਦੇ,
ਕਾਹਦੇ
ਦੱਸ ਦੇ।
ਉੱਥੇ ਹੀ ਰਹਿ ਜਾਣਾ ਸੀ।
ਤਾਂ ਕਿ ਦੋ ਸਮੋਸੇ ਫੜ ਲਿਆ ਉਹਨੇ ਇੱਥੇ ਫਿਰ ਤੂੰ ਜਾ ਕੇ।
ਲੈ ਬਈ ਪੰਮੂ ਦਾ ਬਾਈ ਆੜੀ ਆ ਚਾਚਾ ਫੇਰ ਸਰੀਕ ਹੈਂ।
ਗੱਡੀ ਸਾਫ਼ ਕਰੀ ਮੂਹਰੇ ਤੇ,
ਗੱਡੀ ਧੋਤੀ ਆ ਬਾਈ।
ਮੱਛਰ ਜੇ ਮਰੇ ਵੇ ਤੇ।
ਤੂੰ ਗੱਡੀ ਚਲਾਉਂਦਾ ਹੀ ਹੌਲੀ, ਰੇਸਾਂ ਦੇ ਦੇ ਸਾਰੇ ਮੱਛਰ ਮਾਰ। ਉਹ ਕਹਿੰਦੇ ਚਾਚੇ ਕਿ ਚਾਚੇ ਦੇਖ ਲੈ ਫਿਰ।
ਆ ਅੱਧਾ ਕੀਚੜ ਪੈਂਦਾ ਹੈ।
ਹਾਂ
ਕੀ ਕਰਦਾ
ਕੀਚੜ।
ਖਿਲਣ ਲੱਗ ਜਾਂਦਾ ਕਹਿੰਦਾ ਫਿਰ।
ਖਿਜਣ ਲੱਗ ਜਾਂਦਾ।
ਉਹ?
ਲੈ
ਹੌਲੀ ਚਲਾਉਣੀ ਤੇਜ਼ ਤੇਜ਼ ਲੈ।
ਤੇਜ਼।
ਇਹਦਾ ਆਪ ਕਹਿੰਦਾ ਹੁੰਦਾ ਕੱਟ ਦੇ ਹੁਣ
ਪੰਮੂ ਪੰਮ ਹਾਂ ਪੰਮੂ ਦੀ ਆ ਨਾਨੀ ਦਾ ਜਨਮ ਦਿਨ, ਇਹਨੇ ਰੋਟੀ ਨਹੀਂ ਖਾਧੀ ਸਵੇਰ ਦੀ, ਵੀ
ਕੱਟਦੇ ਹੁਣ ਜਿਹੜੀ ਗੱਡੀ ਅੱਗੇ ਲੱਗਦੀ।
ਜਾਣਾ ਹੈ।
ਕੇਕ ਖਾਣਾ।
ਹਾਂ, ਤਾਂ ਹੀ ਬਾਸਕਟ ਪਾਈ ਵੀ ਹੈ, ਦੱਬਦਾ ਕਿਤੇ।
ਦੇਖ ਤਾਂ ਹੈਂ ਆ ਦੇ ਲੈ, ਆ ਲੈ ਬਈ।
ਆਪਾਂ ਜੇਬ ਕੱਟ ਲਾ ਬਾਹਰ।
ਹਾਂ ਬਈ ਸਰਦਾਰਨੀ ਹੈ,
ਚਲੋ
ਹਾਂਜੀ ਚਲੋ ਜੀ।
ਸਮਾਨ ਸਮੂਨ ਜਿਹੜਾ ਲੈ ਕੇ ਜਾਣਾ ਪਤਾ ਹੁਣ
ਹਾਂਜੀ।
ਆਉਣਾ ਆਪੇ ਦੱਸਦੀ, ਠੀਕ ਨੀ?
ਹਾਂਜੀ।
ਲੈ ਬਈ ਟੌਰਾਂ ਸ਼ੌਰਾਂ ਦੇਖੋ ਬਈ ਇੱਧਰ ਬੰਦਿਆਂ ਦੀਆਂ ਅੱਜ। ਆਏ ਹਾਏ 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 ਟੌਰਾਂ।
ਮੈਂ ਜੁੱਤੀ ਪਾਉਣੀ ਭੁੱਲ ਗਈ ਜੀ ਇਹਦੇ।
ਹਟ ਜਾ ਤੂੰ, ਚੱਪਲਾਂ 'ਚ ਚੱਲ ਅੱਜ। ਹੈਂ
ਚੌ ਇੰਨਾ ਚੜਿਆ ਨਹੀਂ ਜਾਣ ਦਾ, ਦੇਖ ਲਓ।
ਅੱਛਾ ਲੈ ਪਰਮ ਤੂੰ ਉਰੀ ਰਹਿ ਜਾ ਪੁੱਤ ਚਾਚੇ ਕੋਲ, ਠੀਕ ਆ?
ਹਾਂਜੀ।
ਗਰਮੀ ਕਿੰਨੀ ਹੋ ਗਈ ਤੇ
ਹਾਂ ਧੁੱਪ ਆ ਗਈ। ਠੀਕ ਆ, ਚਾਚੇ ਕੋਲੇ ਰਹਿ ਜਾਊਗਾ।
ਪਰ ਗਰਮੀ ਆ ਗਈ।
ਹਾਂ ਚੱਲੀਏ ਵੀ ਫਿਰ।
ਧੁੱਪ ਆ ਗਈ। ਚਲੋ।
ਹਾਂਜੀ ਹਾਂਜੀ।
ਚਲੋ ਫਿਰ ਪਾ ਲਾ ਹੁਣ ਸਰਦਾਰ ਨੇ ਜੁੱਤੀ, ਚੱਪਲਾਂ ਤਾਂ ਮੈਂ ਵੀ ਪਾਈਆਂ ਵੀਆਂ, ਮੇਰੀ ਵੀ ਜੁੱਤੀ ਕੱਢ ਹੋਣੀ ਹੈ। ਹੈਂ
ਹਾਂਜੀ।
ਹਾਂਜੀ।
ਲੈ ਬਈ ਮੇਰੀ ਜੁੱਤੀ ਕੱਢ ਕੇ ਦਊਗੀ ਪਹਿਲਾਂ ਮੈਨੂੰ ਲੱਗਦੀ।
ਉਹ ਬੂਟ ਪਾ ਕੇ ਜਾਣੇ ਆ ਚੱਪਲਾਂ
ਇਹ ਆਹ ਦੇਖੋ। ਹਾਂ ਆੜੀ ਗਰਮੀ ਲੱਗਦੀ ਆ,
ਖੋਲ ਦੇ ਯਾਰ ਕੱਪੜੇ ਕੇ ਇੰਨੇ ਮੋਟੇ।
ਉਹ ਧੁੱਪ ਵੀ ਦੇਖ ਲੈ, ਮੌਸਮ ਵੀ ਦੇਖ ਲੈ ਵਿੱਚੇ ਲੈ।
ਗਰਮੀ ਚਿਪ ਚਿਪ ਜਿਹਾ ਹੈ, ਗਰਮੀ ਆ ਗਈ, ਚਿਪ ਚਿਪ ਮੌਸਮ ਹੋ ਗਿਆ।
ਹੈਂ ਲਓ ਭਾਈ ਲੈ ਵੀ thank you ਤੇਰਾ ਸਰਦਾਰਨੀ। ਹੈਂ ਤੇ ਕਿਆ ਏ ਦੱਸ ਦੇ।
ਕੀ ਹੈ ਕੀ ਹੈ ਕੀ ਹੈ ਇਹ?
ਬੂਟ।
ਲੈ ਬਾਈ ਪੰਮੂ ਆਪਣੇ ਸਾਰੇ ਇੱਧਰ ਗੈਰੇਜ ਚੋਂ ਜੁੱਤੀਆਂ ਨਿਕਲੀਆਂ ਬਾਈ, ਪੈ ਗਈਆਂ, ਜਸ਼ਨ ਨੇ ਪਾਈਆਂ ਵੀਆਂ।
ਮੀਂਹ ਕਰਕੇ ਧੁੱਪ ਹੈ ਹੀ ਹੈ।
ਲੈ ਵੀ ਜਸ਼ਨ ਚਾਚੇ ਨੂੰ ਕਹਦਾ ਚੱਲੇ ਫਿਰ ਅਸੀਂ।
ਅਸੀਂ ਤਾਂ ਚੱਲੇ ਹੁਣ, ਘਰ ਦਾ ਧਿਆਨ ਰੱਖੀ।
ਹਾਂ ਹੈਂ
ਚੋਰ ਆਉਣਾ ਉਰੇ ਆ ਚੋਰ ਆਉਣਾ।
ਲੈ ਬਾਈ ਉਹ ਲਾ ਲਾ ਤੂੰ ਐਨਕ ਤਾਂ ਲਾ ਲਾ ਅੜੀ।
ਠੀਕ ਨੀ?
ਹਾਂਜੀ।
ਇਹ ਆ ਲਓ ਬਾਈ, ਮੇਰੀ ਜੁੱਤੀ ਦਾ ਥੋੜਾ ਜਿਹਾ ਵੀ ਕੰਮ ਖਰਾਬ ਤਾ, ਇਹ ਮੁੜੀ ਵੀ ਤੀ। ਧੰਨਵਾਦ ਸਰਦਾਰ ਨੇ ਤੇਰਾ, ਤਾਂ ਜੁੱਤੀ ਠੀਕ ਕਰਤੀ।
ਕੋਈ ਨਾ ਜੀ।
ਹੈਂ, ਠੀਕ ਨੀ? ਮੈਂ ਹਰਜੀਤ ਦੋ ਤਿੰਨ ਗੱਲਾਂ ਚੱਪਲਾਂ 'ਚ ਵੀ ਗਿਆ ਸਹੁਰਿਆਂ ਨੂੰ।
ਹਾਂਜੀ, ਬਸ ਯਾਦ ਨਹੀਂ ਰਹਿੰਦਾ ਤਾਂ ਮੈਂ ਵੀ ਚੱਲੀ ਦੀ, ਬਸ ਊਂ ਹੀ ਦੇਖਣ ਲੱਗ ਗਈ ਪੈਰਾਂ ਵੱਲ ਨੂੰ।
ਸਹੀ ਗੱਲ। ਲੈ ਬਈ ਇੱਧਰ ਚਾਚਾ ਭਤੀਜਾ ਅੜ ਗਿਆ, ਉਹ ਦੇਖੋ, ਉਹ ਦੇਖੋ ਇੱਧਰ ਬਾਈ ਟਰੈਕਟਰ ਖੜਾ। ਠੀਕ ਨੀ? ਚਲੋ ਬਾਈ, ਗੱਡੀ ਦੀ ਚਾਬੀ ਜਸ਼ਨ ਪੁੱਤ ਮੇਰੇ ਕੋਲੇ ਹੈ ਨਾ।
ਹਾਂਜੀ, ਤੁਹਾਡੇ ਕੋਲ।
ਇਹ ਚਲੋ ਬਾਈ, ਬਾਕੀ ਚੱਲਦੇ ਆ, ਰਾਹ 'ਚ ਜਾ ਕੇ ਮਿਲਦੇ ਆ। ਲਓ ਬਾਈ, ਪਹੁੰਚ ਗਏ ਖਾਲਸਾ ਸਵੀਟਸ ਵਾਲਿਆਂ ਦੇ ਆਪਣੇ ਮਿੱਤਰ ਬਾਈ।
ਹਾਂ ਯਾਰ, ਉਹ ਮੇਰੇ ਟਾਈਮ ਮੈਨੂੰ ਯਾਦ ਕਰਾਉਣਾ ਤਾਂ।
ਹੋਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰੇ, ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂਜੀ, ਅੱਛਾ।
ਲਓ ਬਾਈ ਬੰਦੇ। ਹਾਂ ਬਾਈ ਜਸ਼ਨ, ਆ ਜਾਓ।
ਮੈਂ ਨਾ ਯਾਰ ਮੈਂ ਪੁੱਛਣਾ, ਡੈਡੀ ਵੀ ਮੇਰੇ ਕੋਲੇ ਬੈਠਾ ਦੁਕਾਨ ਪਰ ਆਇਆ ਹੁੰਦਾ।
ਲਓ ਬਾਈ, ਇੱਧਰ ਮੰਮੀ ਇਹਨਾਂ ਦੀ ਗੱਡੀ 'ਚ ਤੇ ਜਸ਼ਨ ਦੀ ਡਿਊਟੀ ਕੇਕ ਪਰ।
ਮੈਂ ਡੈਡੀ ਨੂੰ ਪੁੱਛਣਾ।
ਹਾਂ ਵੀ ਜਸ਼ਨ, ਕਿਹੜਾ
ਨਹੀਂ, ਉਹ ਪਹਿਲਾਂ ਮੰਨੇ ਨਾ ਸੀ ਵੀ ਹਾਂ ਕੰਮ ਕਰਦਾ ਜਾਂ ਗੱਲ ਨਹੀਂ ਮੈਂ ਚਲੋ।
ਦੱਸ ਬਾਈ ਪੁੱਤਰ। ਆਹ ਵੀ ਵਧੀਆ ਲੱਗਦਾ ਜਸ਼ਨ, ਹਨਾ?
ਉਹ ਨਹੀਂ, ਕੰਮ ਚਲੇ ਜਾਂਦੇ ਆ, ਉਹ ਚੀਜ਼ਾਂ ਲਾਉਂਦਾ ਜਿਹੜੀ ਹੁਣ ਮੈਂ ਸਾਡੇ ਪਿੰਡ ਦੇ ਵਿੱਚ ਲੱਗੀ ਨਾ।
ਹਾਂ, ਠੀਕ ਆ।
ਗਬਲਾ
ਹਾਂ ਹਾਂ ਹਾਂ।
ਵੀਰ, ਆ ਗਬਲਾ ਕੇਕ ਕੱਢਿਓ।
ਲਾਸਟ।
ਲੈ ਬਈ, ਜਸ਼ਨ ਦੀ ਪਸੰਦ।
ਨੀਚੇ ਵਾਲਾ ਇੱਧਰ ਸਾਈਡ।
ਆਹ ਪੁੱਛ ਲੈ ਬਈ। ਹਾਂ, ਠੀਕ ਆ ਬਈ ਜਸ਼ਨ, ਓਕੇ ਆ।
ਹਾਂਜੀ।
ਆ ਜਾ ਫਿਰ, ਤੁਹਾਨੂੰ ਇੱਕ ਇੱਕ ਫਰੂਟੀ ਵੀ ਦੇ ਦੇਵਾਂ, ਬਣਦੀ ਆ ਗੱਲ ਇਹ। ਲਓ ਬਾਈ, ਇਹਨਾਂ ਨੂੰ ਇੱਕ ਇੱਕ ਫਰੂਟੀ ਤਾਂ ਚਾਹੀਦੀ ਹੈ।
ਤਿੰਨ।
ਹਾਂਜੀ ਹਾਂ, ਲੈ ਬਈ, ਲਓ ਜੀ ਜਸ਼ਨ, ਬਾਅਦ ਚ ਖੋਲਿਓ, ਲਿਖਾ ਕੇ ਲਿਖਾਉਣਾ ਪੁੱਤ। ਲੈ ਵੀ ਪੁੱਛ ਲੈ ਗੁੜੀਆ ਰਾਣੀ ਨੂੰ ਕਿਆ ਲਿਖਣਾ, ਕਿਆ ਲਿਖਾਉਣਾ ਜਸ਼ਨ?
Love you mom.
Love mom ਹੈ। ਓ ਲੋ ਬਾਈ, ਲੈ ਬਾਈ ਮੁੰਡਿਆ, ਲਿਖ ਲਈ, ਠੀਕ ਨੀ? ਤੇ ਬਾਕੀ ਬਾਈ ਆਪਾਂ ਆਪਣੇ ਕੰਮ ਲੱਗੇ ਉਧਰ, ਵੀਰ ਨਾਲ ਮਿਲਦੇ ਆ।
ਬੈਠ ਛੋਲੇ ਪਾ ਕੇ ਸਮੋਸੇ ਖਾਏ।
ਹੋਰ ਵੀਰ ਠੀਕ? ਤੁਸੀਂ ਸੁਣਾਓ ਸਿਹਤਾਂ ਦੇ ਹਾਲੇ ਵਾਲੇ?
ਰੂਹ ਖੁਸ਼ ਹੋ ਗਈ ਤੈਨੂੰ ਦੇਖ ਕੇ ਵੀਰੇ, ਰੂਹ ਖੁਸ਼ ਹੋ ਗਈ ਤੈਨੂੰ ਦੇਖ ਕੇ।
ਹੈਂ? ਹਾਂ, ਨਹੀਂ ਬਾਈ, ਤੁਹਾਨੂੰ ਦੇਖ ਕੇ ਵੀ ਰੂਹ ਖੁਸ਼ ਹੋ ਗਈ।
ਖੁਸ਼ੀ ਮਿਲਣੀ ਚਾਹੀਦੀ ਹੈ, ਬਸ ਇਹੀ ਹੈ ਵੀਰੇ, ਦਿਲ ਮਿਲੇ।
ਹਾਂ, 20 ਸਮੋਸੇ ਕਰਿਓ ਜੀ, ਪਰਚੀ ਦੇ ਜੀ। ਲੋ ਜੀ।
ਹੋਰ ਘਰ ਪਰਿਵਾਰ ਵਧੀਆ ਵੀਰੇ, ਫਸਲ ਬਾੜੀ?
ਹਾਂਜੀ, ਐਨ ਦੇ ਫਸਲਬਾੜੀ ਵਧੀਆ ਜੀ, ਐਨ। ਹਾਂਜੀ ਹਾਂ, ਉਧਰੋਂ ਗੁੜੀਆ ਰਾਣੀ ਲਿਖਾ ਰਹੀ ਹੈ ਨਾਮ।
ਠੀਕ ਹੈ, ਠੀਕ ਹੈ, ਕੇਕ ਲੈਣਾ ਜੀ ਹੈ।
ਹਾਂ ਹਾਂਜੀ ਹਾਂ। ਲੋ ਬਾਈ, ਜਸ਼ਨ ਦੀ ਪਸੰਦ ਤੇ ਇੱਧਰ। ਹਾਂ, ਢੱਕਣੇ ਖਾ ਲੂੰਗਾ, ਕਰ ਦੇ ਵੀਰ ਪੈਕ।
ਠੀਕ ਹੈ ਜਸ਼ਨ?
ਹਾਂਜੀ।
ਲੈ ਚੱਲ ਉਧਰ ਨੂੰ ਲਿਆ ਵੀਰ, ਕਰ ਦੇ ਬਿੱਲ। ਲੋ ਬਾਈ, ਆਪਾਂ ਨੇ ਆਪਣੇ ਲੈ ਲਏ ਸਮੋਸੇ, ਕੇਕ ਲੈ ਕੇ ਤੇ ਆਪਣਾ ਸਮਾਨ ਲੈ ਕੇ ਬੰਦੇ ਗੱਡੀ 'ਚ ਬੈਠ ਕੇ। ਤੇ ਆਹ ਦੇਖੋ ਬੋਤਲ ਥੱਲੇ ਗੇਰਤੀ ਉਹਨੇ। ਇੱਕ ਉਹ ਬੈਠਾ ਦੇਖੋ, ਇਹ ਆਹ ਦੇਖੋ। ਹਾਂ ਲਾ ਬਈ ਸਰਦਾਰਨੀ, ਗਰਮਾ ਗਰਮ ਸਮੋਸੇ। ਕੇਕ ਵੀ ਤੇਰੇ ਕੋਲੇ ਆਇਆ?
ਹਾਂ, ਤੇ ਮੈਂ ਕਿਹਾ ਬੱਚਿਆਂ ਦੇ ਪਿੱਛੇ ਲਾ ਨਾ ਦਵੇਂ ਜੀ।
ਐ ਤੇਰੇ ਬੱਚੇ ਵੀ ਬਾਈ ਸਾਡੇ ਸ਼ਰਾਰਤੀ ਆ। ਉਹ ਦੇਖੋ, ਆਹ ਦੇਖੋ, ਇਹਨਾਂ ਨਾਨਕਿਆਂ ਵੀ ਜਾ ਕੇ ਕੋਈ ਖਾਣਾ ਕਿ ਨਹੀਂ?
ਹਾਂਜੀ।
ਹਾਂ।
ਇਹਨੇ ਚਾਕਲੇਟ ਪਾੜਤੀ ਆ, ਦੇਖੋ ਮੇਰੀ।
ਚਾ ਕੋਈ ਨਹੀਂ, ਮੈਨੂੰ ਪਤਾ ਵੀ ਤੈ ਦੂਏ ਇੱਕ ਦੂਏ ਦੀ ਸ਼ਿਕਾਇਤ ਲਾਉਣੀ ਤੁਸੀਂ, ਠੀਕ ਨੀ? ਤੇ ਚਲੋ ਬਾਈ ਚੱਲਦੇ ਆ। ਲੋ ਬਾਈ ਨਾਨਕੇ ਵਾਲੇ ਬੰਦੇ ਹੈਂ,
ਹੀਰੋ ਆ ਗਿਆ ਜੀ। ਹੀਰੋ ਆ ਗਿਆ, ਹੀਰੋ।
ਹੀਰੋ ਦਿਖਾਈ। ਲੈ ਬਾਈ ਹੀਰੋ ਦੇ ਨਾਨੇ ਨੇ ਟਰੈਕਟਰ ਵੀ ਪੂਰਾ ਢੱਕਦਾ ਹੁਣ ਐ ਹਰਜੀਤ।
ਹਾਂਜੀ।
ਲੋ ਬਾਈ ਗੱਡੀ ਖੜ ਗਈ ਆ ਉੱਥੇ ਆਪਣੀ, ਤੇ ਬਾਕੀ ਫੋਨ ਕਰਿਆ ਵਾ, ਠੀਕ ਨੀ? ਦੇਖ ਲੈ ਡੀਕਦੇ ਆ ਤੈਨੂੰ ਸਰਦਾਰ ਨੀ ਕਿ ਮੈਨੂੰ ਡੀਕਦੇ ਆ?
ਦੋਵਾਂ ਨੂੰ ਉਡੀਕਦੇ ਆ ਜੀ, ਦੋਵਾਂ ਨੂੰ ਉਡੀਕਦੇ ਆ।
ਹੈਂ? ਲੋ ਬਾਈ ਫੋਨ ਕਰਿਆ ਪਤਾ ਹੈਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਮੇਰੇ ਕੰਨੀ।
ਹਾਂਜੀ ਵਧੀਆ।
ਠੀਕ ਹੈ। ਅੱਛਾ ਪੰਮੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ। ਫੜਿਓ ਮਾੜਾ ਜਿਹਾ।
ਹਾਂਜੀ ਹਾਂ, ਵਧੀਆ।
ਸਰਬਜੀਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ। ਹਾਂ ਸਹੀ ਗੱਲ, ਠੀਕ ਆ ਜੀ, ਤੁਸੀਂ ਸੁਣਾਓ?
ਹੋਰ ਠੀਕ ਹੈ? ਬੜਾ ਡੀਕ ਡੀਕ ਕੇ ਬੁੜੇ ਹੋ ਗਏ ਅਸੀਂ ਤਾਂ।
ਹਾਂ ਮੰਮੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੈ।
ਹਾਂ ਹਾਂ ਸਹੀ ਗੱਲ ਹੈ।
ਹਾਂ,
ਲੈ ਬਈ
ਅੱਜ ਸੱਚ ਵਧਾਈਆਂ ਤੈਨੂੰ,
ਹਾਂਜੀ।
ਹਾਂ
ਵਧਾਈਆਂ ਤੈਨੂੰ। ਅੱਜ ਕਿਆ ਹੈ?
ਅੱਜ ਮੇਰੀ ਮਾਤਾ ਦਾ ਜਨਮ ਦਿਨ ਆ ਭਾਈ।
ਹਾਂ, ਵਧਾਈਆਂ ਤੈਨੂੰ।
ਹੈਂ ਠੀਕ ਨੀ?
ਭੈਣ ਜੀ ਸੱਸ।
ਸਤਿ ਸ਼੍ਰੀ ਅਕਾਲ ਜੀ। ਅਕਵਿੰਦਰ ਸਤਿ ਸ਼੍ਰੀ ਅਕਾਲ। ਲੋ ਬਾਈ ਸਾਰੇ ਹੀ ਪਰਿਵਾਰ ਹੋਇਆ ਵਾ ਇਕੱਠਾ।
ਹਾਂ,
ਸਤਿ ਸ਼੍ਰੀ ਅਕਾਲ।
ਕਿਆ ਹਾਲ ਆ?
ਉਹ ਨਾਨੀ ਨੂੰ ਵੀ ਮਿਲ ਲੈ।
ਨਾਨੀ ਨੂੰ ਹੈਪੀ ਬਰਥਡੇ ਕਹਿ ਦੇ।
ਹੈਂ ਲੈ
ਨਾ, ਨਾਨੀ ਦਾ ਹੈਪੀ ਬਰਥਡੇ ਹੈ।
ਇਹਨੇ ਬਣਾ ਲਈ ਨਾਨੀ ਆਪਣੀ।
ਹਾਂ
ਇਹਨੇ ਬਣਾ ਲਈ ਨਾਨੀ।
ਇਹ ਤਾਂ ਆਉਂਦਾ ਨਹੀਂ ਮੇਰੇ ਕੋਲ, ਮੈਂ ਵੀਰ ਨੂੰ ਬਣਾ ਲਾ ਨਾਨੀ।
ਮੰਮੀ ਹੈਪੀ ਬਰਥਡੇ। ਸੁਣਦਾ ਬਾਈ ਘੱਟ ਆ ਮੰਮੀ ਨੂੰ ਸਾਡੀ ਨੂੰ ਥੋੜਾ ਜਿਹਾ
Thank you ਭਾਈ।
ਬੱਚਿਆਂ ਦਾ ਚਾਅ
ਸੁਣਦਾ ਘੱਟ ਆ ਥੋੜਾ ਜਿਹਾ ਹਨਾ।
ਹੈਂ, ਸੁਣਦਾ ਘੱਟ ਆ ਭਾਈ ਮੈਨੂੰ।
ਕੋਈ ਗੱਲ ਨਹੀਂ।
Thank you.
ਕਿੰਨੇ ਸਾਲ ਦੀ ਹੋ ਗਈ ਮੰਮੀ ਅੱਜ? ਪਤਾ ਨਹੀਂ। ਲੈ ਬਈ
ਐ ਨਹੀਂ ਪਤਾ ਹੈਗਾ, ਭੁੱਲ ਜਾਂਦੀ ਮੈਂ ਤਾਂ।
ਚੱਲ ਕੋਈ ਨਹੀਂ, ਠੀਕ ਆ।
ਹੋਰ ਸਭ ਪਰਿਵਾਰ ਠੀਕ ਹੈ?
ਹਾਂ ਠੀਕ ਆ।
ਪਾਪਾ ਜੀ ਅਮਨਾ?
ਹਾਂ ਬਈ,
ਹੋਰ ਨਣਦਾਂ ਵੀ ਠੀਕ ਆ ਤੇਰੀਆਂ?
ਹਾਂਜੀ,
ਕਿੰਨੀ ਕੁ ਖੁਸ਼ ਆ ਫਿਰ ਮੰਮੀ ਦਾ ਜਨਮ ਦਿਨ ਤੇ?
ਖੁਸ਼ ਤਾਂ ਬਹੁਤ ਆ ਜੀ।
ਹਾਂ,
ਹਾਂਜੀ, ਮਾਤਾ ਦਾ ਜਨਮ ਦਿਨ ਆ ਜੀ, ਇਹਨਾਂ ਕਰਕੇ, ਇਹਨਾਂ ਦੀਆਂ ਪਿਆਰ ਅਸੀਸਾਂ ਕਰਕੇ ਅੱਜ ਇੱਥੇ ਤੱਕ ਆਏ ਆ।
ਅੱਛਾ।
ਵੀ ਕੋਸ਼ਿਸ਼ ਕਰੀਏ ਛੋਟੀ ਛੋਟੀ ਖੁਸ਼ੀਆਂ ਨੂੰ ਇੰਜੋਏ ਕਰਿਆ ਜਾਵੇ।
ਅੱਛਾ, ਸੱਚੀ ਗੱਲ ਆ ਬਈ,
ਹਾਂਜੀ।
ਹਾਂਜੀ, ਸੱਚੀ ਗੱਲ ਹੈ।
ਦੋਹੇ ਭੈਣਾਂ ਖੜੀਆਂ ਬਾਈ, ਹੈਂ, ਠੀਕ ਨੀ, ਸਾਰਾ ਪਰਿਵਾਰ।
ਜਿਉਂਦੇ ਰਹੋ ਭਾਈ ਮਨਾਉਣ ਵਾਲੇ ਮੇਰੇ ਹੈਪੀ ਬਰਥਡੇ।
ਹਾਂਜੀ ਹਾਂਜੀ, ਇਹੀ ਅਰਦਾਸ
ਹੈਂ?
ਜਿਉਂਦੇ ਰਹੋ, ਮਹਾ ਰੱਬ ਤੁਹਾਨੂੰ ਬਹੁਤਾ ਦਵੇ, ਤਰੱਕੀ ਬਖਸ਼ੇ।
ਕਰਦੇ ਹਾਂ ਜੀ ਵਾਹਿਗੁਰੂ ਅੱਗੇ ਵੀ ਬੇਬੇ ਦੀ ਉਮਰ ਲੰਬੀ ਹੋਵੇ।
ਸਰਪ੍ਰਾਈਜ਼ ਪਲਾਨ ਕਰਿਆ ਏ, ਦੱਸਿਆ ਨੀ ਇਹਨੂੰ ਅਜੇ।
ਹਾਂ, ਅੱਜ ਦੱਸਿਆ ਨੀ ਹੈਗਾ ਤੁਸੀਂ ਮੈਨੂੰ, ਦੱਸਦੇ
ਹਾਂ।
ਸਰਪ੍ਰਾਈਜ਼ ਦੇਣਾ ਮੰਮੀ,
ਨੀ ਹੈਗੇ ਮੈਨੂੰ।
ਹਾਂ
ਸਰਪ੍ਰਾਈਜ਼। ਮੈਂ ਕਿਹਾ ਸਰਪ੍ਰਾਈਜ਼
ਨਾ, ਤੈਨੂੰ ਪਤਾ ਨਹੀਂ ਲੱਗਿਆ ਵੀ ਤੇਰਾ ਜਨਮ ਦਿਨ ਆ ਮੈਂ ਤੇ।
ਜਨਮ ਦਿਨ ਤਾਂ ਹੈਗਾ ਏ।
ਪਰ ਦੱਸਿਆ ਨਹੀਂ ਤਾਂ ਵੀ ਸੈਲੀਬ੍ਰੇਟ ਕਰਨਾ ਸੀ।
ਹਾਂ ਤਾਂ ਹੈਗਾ ਏ, ਪਰ ਦੱਸਿਆ ਨੀ ਹੈਗਾ ਵੀ ਸੈਲੀਬ੍ਰੇਟ ਕਰਨਾ ਏ।
ਅੱਛਾ, ਚੱਲ ਕੋਈ ਨਹੀਂ, ਖੁਸ਼ੀਆਂ ਛੋਟੀਆਂ ਛੋਟੀਆਂ ਸਾਂਭੋ, ਠੀਕ ਨੇ।
ਹਾਂਜੀ।
ਹਾਂ।
ਚਲੋ ਬਾਕੀ ਬਾਈ ਸਾਰਾ ਹੀ ਪਰਿਵਾਰ ਖੜਾ, ਮੈਂ ਥੋੜਾ ਜਿਹਾ ਕੈਮਰਾ ਲਈ ਖੜਾ ਸੂਰਜ ਦੇ ਉਰਲੇ ਨੂੰ, ਚਾਹੀਦਾ ਇੱਧਰ ਨੂੰ ਆਏ, ਠੀਕ ਨੇ। ਬਾਪੂ ਕਿੱਥੇ ਆ ਸਾਡਾ? ਕੱਲੀ ਉਹ ਹੈਂ,
ਬਾਪੂ ਵੀ ਅੰਦਰ ਪਿਆ,
ਉਹ ਵੀ ਪੈ ਗਿਆ ਡੀਕ ਡੀਕ ਕੇ।
ਕੱਲੀ ਉਹ ਸ਼ੇਰ ਵਾਂਗੂ ਗੱਜੀ ਜਾਂਦੀ ਮੰਮੀ।
ਉਹ ਡੀਕ ਡੂਕ ਕੇ ਪੈ ਗਿਆ।
ਦੇਖ ਦੇਖ ਕੇ ਪਿਆ।
ਹਾਂ, ਆਹੋ ਠੀਕ ਆ, ਹੁਣ ਘੜਾ ਸਾਡੇ ਸਿਰ ਭੰਨ ਵੀ ਤੁਸੀਂ ਲੇਟ ਹੋ ਗਏ।
ਹਾਂ, ਡੀਕ ਡੂਕ ਕੇ ਪੈ ਗਿਆ। ਹਾਂ, ਲੇਟ ਹੋ ਗਏ।
ਤੁਸੀਂ ਉਹ ਲੇਟ ਹੋ ਗਏ।
2-3 ਘੰਟੇ ਲੇਟ ਆ ਤੁਸੀਂ ਨਾ।
ਹਾਂ, ਇੰਨੇ ਲੇਟ।
ਹਾਂ, ਅਸੀਂ ਤਾਂ ਕਦੇ ਦੇਖਦੇ ਤੁਹਾਨੂੰ।
ਪੰਮੂ ਨੇ ਤਾਂ ਭੁੱਖ ਰੱਖੀ ਵੀ, ਕਹਿੰਦਾ ਨਾਨੀ ਕੋ ਕਰੂਗੀ ਅੱਜ।
ਸਭ ਕੁਝ ਕਰਿਆ ਵਾ,
ਲਿਫਾਫਾ ਰੱਖ ਲਓ।
ਹੈਂ
ਸਭ ਕੁਝ ਕਰਿਆ ਵਾ।
ਹੈਂ ਹਾਂ ਮੰਮੀ, ਪੰਮੂ ਨੇ ਭੁੱਖ ਰੱਖੀ ਵੀ, ਕਹਿੰਦਾ ਨਾਨੀ ਕੋ ਕਰੂਗੀ ਅੱਜ।
ਹਾਂ ਹਾਂ, ਕਰਿਆ ਹੋਇਆ ਸਾਰਾ ਕੁਛ। ਠੰਡਾ ਵੀ ਹੋ ਚਲੇ, ਸਾਨੂੰ ਹੁਣ ਗਰਮ ਕਰਕੇ ਦਿੰਨੇ ਭਾਈ।
ਠੰਡਾ ਹੋ ਗਿਆ ਸਮਾਨ।
ਅੱਛਾ ਚਲੋ ਬਾਈ, ਚਲੋ ਚੱਲਦੇ ਅੰਦਰ ਨੂੰ, ਸਾਰੇ ਘੇਰ ਲਏ ਉਰੇ।
ਚਲੋ ਭਾਈ ਅੰਦਰ ਚਲੋ ਭਾਈ।
ਲੋ ਬਾਈ, ਸਭ ਤੋਂ ਪਹਿਲਾਂ ਆਉਂਦੇ ਹੀ ਨਾਨਕਿਆਂ ਨੇ ਘੇਰ ਲਏ। ਹਾਂ ਬਈ, ਪਾਪਾ ਜੀ ਨੂੰ ਦੇ ਹੈਂ, ਦੇ ਪਾਪਾ ਜੀ ਨੂੰ ਪਾ ਕੇ।
ਹਾਂਜੀ, ਪਹਿਲਾਂ ਕਹਿੰਦੇ ਚਾਹ ਪੀਓ, ਚਾਹ ਪੀਓ ਪਹਿਲਾਂ। ਹਾਂਜੀ ਹਾਂਜੀ।
ਹਾਂ ਵੀ ਨਾਨੀ, ਇੰਨੀ ਸੇਵਾ।
ਹੋਰ ਸੇਵਾ ਹੀ ਹੈ ਬਸ,
ਹੂੰ
ਮਾੜੀ ਮੋਟੀ ਜੀ ਹੈ ਤਾਂ ਐਨੀ ਕਿੰਨੀ ਕੁ।
ਹੂੰ ਸਹੀ ਗੱਲ ਹੈ।
ਭਾਈ ਕਿਹੜੇ ਜੀ ਰੱਖ ਲਓ।
ਲੈ ਫੜ ਭਾਈ ਕੈੜੇ ਜਿਹੜੇ ਪਾਪਾ ਕਹਿੰਦਾ ਖਾ ਨਹੀਂ ਹੋਣੇ। ਸਮੋਸਾ ਦੇ ਭੋਲਾ।
ਨਹੀਂ ਬਸ ਪਹਿਲਾਂ ਖਾ ਖੂ ਲਏ ਪਾਪੇ ਰਾਂ ਨੇ। ਕਦੇ ਦੇਖਦੇ ਹੋ, ਹਾਂ ਵੱਧ ਜਾਂਦਾ ਹੈ, ਗੋਲੀ ਖਾਣੀ ਪੈਂਦੀ ਹੈ।
ਬੀਪੀ ਵੱਧਦਾ ਹੈ ਨਾ।
ਪਹਿਲਾਂ ਖਾਈ ਗਏ ਨਾ ਕੱਦੇ ਸਵੇਰ ਦੇ ਬਣਾਏ ਹੋਏ ਕੁੜੀ ਨੇ, ਹੁਣ ਫੇਰ ਦੁਬਾਰਾ ਉਹ ਕਰੇ।
ਚੱਲ ਠੀਕ ਹੈ।
ਕੱਚੇ ਕਰਕੇ ਰੱਖੇ ਹੋਏ ਸੀ, ਕੱਚੇ ਕਰੇ ਹੋਏ ਤੇ ਦੀਦੀ ਨੇ।
ਹੈਂ, ਕੱਚੇ ਕਰਕੇ ਠੀਕ ਹੈ। ਲੋ ਬਾਈ, ਸਾਰੀ ਫੈਮਿਲੀ ਹੋ ਗਈ ਇਕੱਠੀ ਚਾਹ ਪੀਣ ਤੋਂ ਬਾਅਦ, ਤੇ ਬਾਈ ਕੇਕ ਕੱਟਣਾ। ਹਾਂ ਬਈ, ਤਿਆਰੀ ਹੈ?
ਹਾਂਜੀ ਹਾਂਜੀ।
ਤਿਆਰੀ ਹੈ। ਲੋ ਬਾਈ,
ਚਲੋ
ਲੈ ਬਾਈ, ਇੱਕਣਾ ਹੈ ਮਾਂ ਬਾਪ ਨੂੰ ਪਰਮੇਸ਼ਰ ਖੁਸ਼ ਰੱਖੇ।
Happy birthday to you. Happy birthday.
ਧਰਮ ਦੇਖੋ ਬਈ। ਲੋ ਬਈ, ਕੌਲੀ ਚ ਪਾਓ ਕੇਕ, ਮਾਤਾ ਦਾ ਕਰਾਓ ਮੂੰਹ ਮਿੱਠਾ ਤੇ ਸਾਰੇ ਕਹੋ ਬਈ ਲੰਬੀ ਉਮਰ ਹੋਵੇ ਸਾਡੀ ਮਾਤਾ ਦੀ। ਹੈਂ, ਠੀਕ ਨੀ? ਹਾਂ ਬਈ ਅੜੀ, ਖਾਣ ਨੂੰ ਜੀ ਕਰਦਾ ਹੈ ਹਨਾ?
ਬੱਚਿਆਂ ਦਾ ਧਿਆਨ ਤਾਂ ਕੇਕ 'ਚ ਹੈ ਜੀ।
ਲੈ ਬਈ, ਆਹ ਦੇਖੋ ਨਿਆਣੇ, ਨਿਆਣੇ ਦਾ ਤਾਂ ਰੱਬ ਦਾ ਰੂਪ ਹੈ ਹਨਾ, ਇਹਨਾਂ ਖਤਰੇ ਕਰਦੇ ਸਾਰਾ ਕੁਝ ਬਾਈ, ਠੀਕ ਨੀ? ਇਹ
ਲੈ ਪਾਪਾ ਕਰਾ ਵਾਲਾ ਮੰਮੀ ਦਾ ਮੂੰਹ ਮਿੱਠਾ।
ਆ ਲੈ ਬਈ, ਹਾਂ ਗੱਲ ਬਣੀ, ਠੀਕ ਹੈ ਠੀਕ ਹੈ।
ਖੜ ਜਾ ਖੜ ਜਾ, ਰੁਕ ਜਾ ਪੁੱਤ, ਰੁਕ ਜਾ।
ਤੇ ਆ ਜਾਓ ਪੁੱਤਰੋ, ਆ ਜਾਓ, ਇੱਧਰ ਨੂੰ ਆ ਜਾਓ, ਆ ਜਾਓ ਬਈ, ਆ ਜਾਓ।
ਇੱਧਰ ਨੂੰ ਹੋ ਜਾ, ਤੁਸੀਂ ਇੱਧਰ ਨੂੰ ਹੋ ਜਾ ਸਾਰੇ, ਇੱਧਰ ਨੂੰ ਹੋ ਜਾ।
ਲੈ ਬਈ, ਆਏ ਆ ਜੀਵਨ ਸਾਥੀ ਦਾ ਪਿਆਰ ਚਾਹੀਦਾ, ਠੀਕ ਨੇ? ਹਾਂ ਲੋ ਕਰਾਓ ਵੀ ਮੂੰਹ ਮਿੱਠਾ। ਆਹ ਤਾਂ ਗੱਲ ਬਣ ਗਈ ਅੱਜ ਬਈ।
Happy birthday mummy.
ਹੈਂ, ਲਓ ਬਾਈ, ਠੀਕ ਨੀ? ਹਾਂ ਬਈ, ਤੈਂ ਕਰਾਉਣਾ ਮੂੰਹ ਮਿੱਠਾ ਹੁਣ?
ਹਾਂਜੀ।
ਲੈ ਬਈ, ਨਿਆਣੇ ਵੀ ਨਹੀਂ ਛੱਡੇ ਹੈਂ।
ਸਾਰਿਆਂ ਨੇ ਕਰਾ ਦੇਣਾ ਜੀ।
ਠੀਕ ਹੈ।
ਪਾਪਾ ਪਿੱਛੇ ਤੇ ਬਹਿ ਗਿਆ ਜੀ ਨਾਨੀ ਦਾ ਹੈਪੀ ਬਰਥਡੇ।
ਲੈ ਭਾਈ, ਬੱਚਿਆਂ ਦਾ ਵੀ ਕਰਾਤਾ, ਠੀਕ ਨੀ? ਇੱਧਰ ਬਾਈ ਸਾਡਾ ਵੀਰ ਵੀ ਫੋਟੋ ਖਿੱਚ ਰਿਹਾ।
ਹਾਂ, ਖੁਸ਼ ਰਹੋ ਭਾਈ ਸਾਰੇ ਬੱਚੇ।
ਖੁਸ਼ ਰਹੋ।
ਹੋਰ ਭਾਈ ਖੁਸ਼ ਰਹੋ ਸਾਰੇ।
ਅੱਛਾ, ਲੈ ਬਾਈ,
ਵਧਾਈਆਂ ਜਨਮ ਦਿਨ ਦੀਆਂ।
ਲੈ ਬਾਈ,
Thank you ਸਾਰਿਆਂ ਨੂੰ।
ਆ ਮੰਮੀ ਨੂੰ ਅੰਗਰੇਜ਼ੀ ਆਉਣ ਲੱਗ ਗਈ ਹੈਂ। ਪਹਿਲਾਂ ਕੋਈ ਬੋਲ ਦਿੰਦੀ, ਹੁਣ thank you thank you ਕਹਿੰਦੀ ਆ। ਹੈਂ,
ਫਿਰ ਮੈਂ ਜਾਵਾਂ thank ਚਾਹੀਦਾ ਹੁੰਦਾ ਇਹ।
ਹਾਂ ਲੈ ਬਈ,
Mummy happy birthday.
ਚਲੋ ਵੀ ਚਲੋ। ਲੈ ਬਈ, ਆਇਆ ਪੁੱਤਰਾ ਮੇਰੇ ਕੋਲੋਂ। ਇੱਧਰ ਮੁੰਡੇ ਦਾ ਮੂੰਹ ਮਿੱਠਾ ਕਰਾ ਪਹਿਲਾਂ ਅਕਵਿੰਦਰ। ਹਾਂ ਕਰਾ। ਤੇ ਆ ਲੈ ਬਈ, ਠੀਕ ਨੇ? ਸਾਰਾ ਪਰਿਵਾਰ ਬਾਈ ਖੁਸ਼ੀ ਖੁਸ਼ੀ ਬੈਠਾ ਇੱਕਣਾ ਹੀ। ਆਹ ਗੁੜੀਆ ਰਾਣੀ, ਵਾਹ ਜੀ ਵਾਹ, ਇਹ ਤਾਂ ਫੁਲਕਾਰੀ ਲਈ ਘੁੰਮਦੀ ਐ। ਹੈਂ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਕ ਬਾਈ ਇੱਧਰ ਬੰਦਾ ਲਾਈਨ ਚ ਲੱਗ ਗਿਆ, ਠੀਕ ਨੀ? ਲੋ ਭਾਈ। ਹਾਂ ਵੀ ਆੜੀ, ਨਾਨੇ ਨੂੰ ਕਹਿਤਾ ਹੈਪੀ ਬਰਥਡੇ? ਕਹਿਤਾ? ਇੱਧਰ ਨੂੰ ਦੇਖ, ਕਹਿਤਾ? ਠੀਕ ਆ। ਲੈ ਭਾਈ, ਹੁਣ ਨਾਨੀ ਲੱਗੀ ਮੂੰਹ ਮਿੱਠਾ ਕਰਾਉਣ। ਇਹ ਦੋਤੇ ਦਾ ਆਪਣੇ ਦਾ ਹੈ।
ਬਾਅਦ ਚ ਕਰਾਉਣੇ ਪੁੱਤ, ਠੀਕ ਆ।
ਹਾਂ ਬਈ, ਠੀਕ ਆ, ਬੜੀ ਖੁਸ਼ ਹੈ ਕੱਲੀ ਉਹ।
ਹਾਂਜੀ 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 ਹਾਂਜੀ, ਮਾਤਾ ਦਾ ਜਨਮ ਦਿਨ ਆ ਜੀ।
ਹੈਂ, ਸੱਚੀ?
ਹਾਂਜੀ, ਖੁਸ਼ ਤਾਂ ਸਾਰੇ ਹੀ ਆ ਜੀ।
ਅੱਛਾ।
ਵਾਰ ਵਾਰ ਮੈਂ ਕਹਿੰਦੀ ਵੀ ਲੰਬੀ ਉਮਰ ਹੋਵੇ ਇਹਨਾਂ ਦੀ, ਵੀ ਅਸੀਂ ਇਹ ਦਿਨ ਸੈਲੀਬ੍ਰੇਟ ਕਰਦੇ ਰਹੀਏ।
ਹਾਂ।
ਲੈ ਭਾਈ ਵੀਰ ਨੇ, ਲੈ ਵੀ ਵੀਰ ਥੋੜਾ ਜਿਹਾ ਜੱਕਦਾ, ਕੋਈ ਨਹੀਂ ਹੁੰਦਾ ਹੀ ਹੈ ਇਹ।
ਹਾਂ, ਲੰਬਾ ਹੋਵੇ ਤੁਸੀਂ।
ਚਲੋ ਬਈ, ਤੇ ਬਾਈ ਇੱਧਰ ਕੇਕ ਠੀਕ ਨੀ। ਚਲੋ ਲਿਆਓ ਬਈ ਹਰਜੀਤ, ਉਹ ਕੌਲੀਆਂ ਪੁੱਤ ਬੁਗੇ।
ਗਿਫਟ ਲਿਆ ਜੀ ਮੰਮੀ ਦਾ।
ਇਹ ਲੈ ਹੈਂ, ਉਹ ਮੰਮੀ ਦਾ ਗਿਫਟ। ਲੋ ਬਾਈ ਗਿਫਟ ਭਾਈ, ਲੈ ਬਈ ਕਰਤੀ ਮੰਮੀ ਫੋਨ ਵਾਲੀ।
ਆ ਮੰਮੀ ਤੁਹਾਡਾ ਗਿਫਟ।
ਹਾਂ, ਦੇਖ ਲੈ ਭਾਈ, ਹਾਂ ਭਾਈ।
ਲੈ ਬਈ ਮੰਮੀ ਹੁਣ ਦੇਖੇ ਕਰੀ ਵੀਡੀਓ, ਹੁਣ ਤੱਕ ਤਾਂ ਤੂੰ ਭਾਪੇ ਦਾ ਫੋਨ ਲੈ ਕੇ ਦੇਖਦੀ ਸੀ।
ਹਾਂ
ਹੈਂ?
ਠੀਕ ਹੈ ਭਾਈ, ਜਿਉਂਦੇ ਰਹੋ, ਦੇਣ ਵਾਲੇ ਸਾਰੇ ਬੱਚੇ।
ਹਾਂ
ਹਾਂ,
ਉਹ ਸਾਰਿਆਂ ਨੇ ਇਕੱਠੇ ਕਰਕੇ, ਸਾਰੇ ਜਿਉਂਦੇ ਰਹੋ ਬਸ।
ਹਾਂ, ਸਾਰੇ ਇਕੱਠੇ ਕਰਕੇ ਦੇ।
ਗਿਫਟ ਦੇ ਤਾ ਮੈਨੂੰ।
ਅੱਛਾ
ਹੋਰ।
ਠੀਕ ਆ ਫਿਰ ਤਾਂ। ਲਓ ਭਾਈ, ਮਾਤਾ ਕਹਿੰਦੀ ਸਾਰੇ ਖੁਸ਼ ਰਹੋ।
ਹਾਂਜੀ ਹਾਂਜੀ, ਇਹਨਾਂ ਦੀਆਂ ਦੁਆਵਾਂ ਨਾਲ ਹੀ ਆ ਜੀ ਸਾਰਾ ਕੁਝ।
ਹਾਂਜੀ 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 ਹਾਂ।
ਹੈਂ, ਚਲੋ ਠੀਕ ਹੈ ਬਾਈ। ਲੈ ਭਾਈ ਧੰਨਵਾਦ ਵੀਰੇ ਤੇਰਾ, Mummy ਬਾਰੇ ਇੰਨਾ ਸੋਚਿਆ।
Thank you ਜੀ, thank you. ਹਾਂਜੀ ਹਾਂਜੀ
ਤੁਹਾਡੀ ਪਾ ਕੇ ਸਾਰਿਆਂ ਨੂੰ।
ਠੀਕ ਨੇ, ਚਲੋ ਠੀਕ ਹੈ। ਤੇ ਹੁਣ ਮੰਮੀ ਨੂੰ ਔਨ ਕਰਕੇ ਵੀ ਬਾਈ ਦੇ ਦੇਣਾ, ਉਹ ਵੀ ਦਿਖਾਵਾਂਗੇ ਵੀ ਹਲੇ ਬੰਦ ਆ, ਇਹੀ ਲੈ ਕੇ ਆਏ ਆ, ਇਹਨਾਂ ਦੀ ਚੋਇਸ ਹੈ।
ਹਾਂਜੀ ਹਾਂ।
ਹਨਾ ਹਰਜੀਤ?
ਹਾਂਜੀ, ਵੀਰ ਜੀ ਲੈ ਕੇ ਆਏ ਸਿਲੈਕਟ ਕਰਕੇ।
ਹੈਂ ਵੀਰ?
ਹਾਂਜੀ।
ਅੱਛਾ ਠੀਕ ਹੈ। ਲੈ ਬਾਈ ਇਹ ਮਾਂ ਦੀ ਧੀ ਕਰੂਗੀ ਕਹਿੰਦੇ ਇਹਨੂੰ ਓਪਨ। ਠੀਕ ਨੀ, ਵੀਰ ਨੂੰ ਫੜਾ ਦੇ, ਕਰ ਦਿੰਦਾ। ਲਓ ਬਾਈ, ਲਓ ਜੀ। ਅੱਛਾ ਕਵਰ ਵੀ ਠੀਕ ਹੈ, ਠੀਕ ਹੈ। ਹੁਣ ਕੈਮੀ ਕਰੀ ਵੀ ਤੀ ਬਾਈ। ਇੱਧਰ ਦੇਖਿਓ, ਦੇਖਿਓ ਵੀ ਕਿਆ ਕਰ ਰਿਹਾ ਬੰਦਾ ਆਪਣਾ। ਹੈਂ, ਕਿਆ ਖਾ ਰਿਹਾ ਹੈ? ਚੌਕ ਉਹ ਕੇਕ ਹੈਂ ਸੱਚੀ ਹੋ? ਲੋ ਬਾਈ ਇਹ ਇੱਕ ਨਾ ਹੀ ਕੱਢਣਾ ਪਿਆ। ਲੈ ਬਾਈ, ਲੋ ਭਾਈ 2:45 ਦਾ ਟਾਈਮ। ਚੱਕੋ ਮਾਤਾ,
ਲਓ ਜੀ।
ਲੈ ਫੜ। ਲੋ ਬਾਈ ਬੰਦੇ ਦੇਖੋ ਇੱਧਰ। ਹਾਂ ਬਈ, ਹੋ ਇੰਨਾ ਕੇਕ ਇਕੱਲਾ ਹੀ ਮੈਨੂੰ ਲੱਗਦਾ ਇਹਨੂੰ ਨਾਨੀ ਦੇ ਜਨਮ ਦਿਨ ਦਾ ਇਹਨੂੰ ਜ਼ਿਆਦਾ ਚਾਅ ਤਾ।
ਇਹਨੂੰ ਵੀ ਆਪਣੇ ਭੈਣ ਭਾਈਆਂ ਨੂੰ ਵੀ ਖਿਲਾ ਲਈ ਦੀ ਹੁੰਦੀ ਹੈ, ਉਹਨੂੰ ਛੋਟੀ ਨੂੰ ਖਿਲਾ ਲਾ।
ਹੈਂ ਹੈਂ। ਲੋ ਬਾਈ ਕੇਕ ਕੱਟਣ ਤੋਂ ਬਾਅਦ ਸਾਰਾ ਪਰਿਵਾਰ ਬੈਠਾ ਗੱਲਾਂ 'ਚ ਮਸਤ। ਇੱਧਰ ਦੇਖ ਲਓ। ਹਾਂ ਬਾਈ ਇੱਧਰ ਦੇਖ ਲਓ ਬੰਦਾ।
ਨਾਨੀ ਦੀ ਗੋਦੀ 'ਚ ਬਹਿ ਗਿਆ।
ਹੈਂ
ਨਾਨੀ ਦੀ ਗੋਦੀ 'ਚ ਬਹਿ ਗਿਆ ਹੁਣ।
ਹੂੰ,
ਗੋਦੀ 'ਚ ਬੈਠਾ ਭਾਈ ਮੇਰਾ ਦੋਹਤਾ ਮੇਰੀ ਚ ਨੇ।
ਉਧਰ ਨਾਨਾ ਪਿੱਛੇ ਲਾਤਾ। ਹੈਂ
ਨਾਨੇ ਨੂੰ ਕੌਣ ਪੁੱਛਦਾ?
ਹੈਂ,
ਨਾਨੇ ਕੌਣ ਪੁੱਛਦਾ?
ਹਾਂ, ਨਹੀਂ ਨਹੀਂ,
ਨਾਨੀ ਦਾ ਹੈਪੀ ਬਰਥਡੇ ਤਾਂ ਨਾਨੀ ਨੂੰ ਪੁੱਛਦੇ ਹਾਂ।
ਹਾਂ, ਨਿਆਣੇ ਵੀ ਨਾਨੀ ਨਾਨੀਓ ਕਰਦੇ ਆ। ਹੋ ਠੀਕ ਨੀ?
ਨਾਨੇ ਤੇ ਹੁਣ ਨਿਆਣੇ ਨੀ ਪੁੱਛੇ, ਹੁਣ ਪੋਤੀਆਂ ਤੋਂ ਪੁੱਛ ਲੈਂਦਾ ਮਾੜਾ ਮੋਟਾ।
ਲਾ ਤੈਂ ਪਾ ਲੈਣਾ।
ਗੋਦੀ ਚੱਕ ਚੁੱਕ ਲੈਂਦਾ ਤਾਂ, ਆਪਣੇ ਤਾਂ ਚੱਕੇ ਨੀ ਹੈਗੇ ਪਹਿਲਾਂ ਛੋਟੇ ਛੋਟੇ।
ਅੱਛਾ।
ਉਦੋਂ ਟਾਈਮ ਹੋਰ ਸੀ ਜੀ।
ਹਾਂ।
ਹਾਂਜੀ, ਟਾਈਮ ਟਾਈਮ ਦੀ ਗੱਲ ਹੁੰਦੀ ਹੈ।
ਟਾਈਮ ਟਾਈਮ ਦੀਆਂ ਗੱਲਾਂ ਹੈ।
ਹਾਂ, ਲਓ ਬਾਈ
ਜਦ ਜ਼ਿਆਦਾ ਜਾਂਦੇ ਵੀ ਮੰਮੀ ਕੋਲੇ ਤੇ ਨਿਆਣੇ।
ਵੈਸੇ ਮੈਨੂੰ ਤਾਂ ਖਿਲਾਉਂਦੇ ਰਹੇ ਤੇ ਪਾਪਾ ਜੀ।
ਹਾਂ।
ਮੈਨੂੰ ਤਾਂ ਖਿਲਾਉਂਦੇ ਰਹੇ ਤੇ ਪਾਪਾ ਜੀ।
ਅੱਛਾ।
ਹਾਂਜੀ।
ਜੀਤੂ ਨੂੰ ਚੱਕ ਲੈਂਦਾ ਤਾ।
ਅੱਛਾ, ਲਓ ਬਾਈ, ਸਾਰੇ ਬੈਠੇ ਆ ਆਪਣੇ ਆਪਣੀ ਕੰਮੀ ਗੱਲੀ ਲੱਗੇ ਹੋਏ ਆ। ਨਿਆਣੇ ਇੱਧਰ ਖੇਲਣ ਚ ਮਸਤ, ਨਾਨਕਿਆਂ ਦੀਆਂ ਮੌਜਾਂ ਹੈ। ਠੀਕ ਨੀ? ਆਹ ਦੇਖੋ ਇੱਧਰ ਬੰਦਾ, ਇਹ ਕੰਮ ਜਿਹਦਾ ਥਾ ਬਾਈ। ਇੱਧਰ ਆ ਦੇਖੋ, ਆਹ ਬਚਪਨ ਕਿਹਨੂੰ ਮਿਲਣਾ। ਲੋ ਬਾਈ ਦੇਖੋ, ਉੱਧਰ ਉਹ ਚੱਲ ਰਿਹਾ ਕੰਮ। ਲੈ ਆਹ ਦੇਖੋ, ਆਹ ਚੀਜ਼ ਇਹ ਬਾਈ ਪੋਪ ਲਾਈਨਾਂ ਇੱਧਰ ਲੱਗੀਆਂ ਵੀਆਂ। ਇੱਕ ਉਹ ਬਘਿਆੜ ਆਪਣਾ, ਉਹ ਦੇਖੋ, ਇਹ ਸ਼ਰਟ ਦੀਆਂ ਕੁੰਡੀਆਂ ਵੀ ਖੋਲੀ ਫਿਰਦਾ ਬਾਈ, ਲਿਬੜਿਆ ਵਾ ਦੇਖਿਓ ਕਿੱਕਣਾ। ਇਹ ਉਹ ਦੇਖੋ, ਇੱਧਰ ਲੈ ਚੱਲ ਆ ਲਓ। ਆਪਣੀ ਆਪਣੀ ਮਸਤੀ ਚ ਨਿਆਣੇ। ਪਰਮ ਖੜਾ ਹੋ, ਖੜਾ ਹੋ, ਪਿੱਛੇ ਤੇ ਦਿਖਾ ਆਪਣੇ ਕੱਪੜੇ, ਪਿੱਛੇ ਤੇ ਘੁੰਮ। ਆ ਦੇਖੋ ਬਾਈ, ਦੇਖੋ ਵੀ ਇਹ ਨਾਨਕ ਝਾੜ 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 ਦੇ, ਝਾੜ ਦੇ। ਚੱਲ ਆ ਲਓ ਬਾਈ, ਆ ਦੇਖੋ ਇੱਧਰ ਤਾਂ ਲੱਗ ਗਈ ਢੇਰੀ। ਇਹ ਬੰਦਾ ਸਾਊ ਹੈ, ਇਹ ਮਿੱਟੀ 'ਚ ਖੇਲਣ 'ਚ ਮਸਤ ਆ ਆਪਣਾ। ਇੱਧਰ ਉਹ ਆਪਣੀ ਸਾਈਕਲ ਇੱਕ ਇੱਧਰ ਦੇਖੋ, ਇੱਕ ਉਹ ਫਿਰਦੀ ਆ, ਉਹ ਦੇਖੋ, ਉਹ ਮਿੱਟੀ 'ਚ ਉੱਧਰ ਚੱਲ ਰਿਹਾ ਬਾਈ ਕੰਮ। ਦੇਖੋ ਮੈਂ ਦਿਖਾਉਂਦਾ ਤੁਹਾਨੂੰ, ਜਿੱਥੇ ਜ਼ਿਆਦਾ ਮਿੱਟੀ ਨਾ ਕਈ ਨਿਆਣੇ ਉੱਥੇ ਖੁਸ਼ ਹੈ। ਹਾਂ, ਮੈਂ ਬੱਗੂ ਕਿਆ ਕਰਦਾ, ਖੇਲ ਲੈ, ਚੱਲ ਖੇਲ ਲੈ। ਕਿੱਥੇ ਬਾਈ ਬਚਪਨ ਵਾਲੀਆਂ ਮੌਜਾਂ, ਆਹ ਦਿਨ ਵੀ ਭੁੱਲੀ ਬੈਠੇ ਅਸੀਂ ਤਾਂ। ਖੇਲ ਲੈ ਪੁੱਤ, ਖੇਲ ਲੈ।
ਇਹ ਹੈ ਬਾਈ ਬਚਪਨ ਵਾਲੀਆਂ ਮੌਜਾਂ, ਵਿਲੇਜ ਲਾਈਫ ਹੈ ਇਹਨੂੰ ਕਹਿੰਦੇ। ਕੱਚੇ ਕੱਚੇ ਘਰ, ਵਿੱਚੇ ਡੰਗਰ। ਆ ਦੇਖੋ, ਇੱਕ ਉਹ ਗੁੜੀਆ ਰਾਣੀ ਉਹ ਖੇਲ ਰਹੀ, ਠੀਕ ਹੈ, ਵਿੱਚ ਆ ਦੇਖੋ। ਇਹ ਆ ਲਓ, ਸਾਰੇ ਲੱਗੇ ਹੋਏ ਖੇਲਣ। ਓਏ, ਕਿਆ ਕਰਦਾ ਏ? ਛੱਡ ਦੇ ਇਹਨੂੰ, ਖਾ ਕੇ ਹੀ ਛੱਡੂਗਾ ਹੁਣ। ਆ ਦੇਖੋ ਬਾਈ, ਡਰਦਾ ਡਰਦਾ ਲੰਘ ਕੇ ਗਿਆ ਇਹ, ਡਰਦਾ ਡਰਦਾ। ਇਹ ਆ ਦੇਖੋ, ਹਾਣ ਨੂੰ ਹਾਣ ਪਰਮਾਣੀ। ਦੇਖਿਓ ਦੇਖਿਓ ਹੁਣ ਵੀ ਉਹ ਬੁਲਾਉਂਦੀ ਆ ਵੀ ਆ ਜਾ। ਇਹ ਜੇ ਇਹਦੀ ਕੋਮਲ ਕੁੰਡੀ ਲਾ ਇਹਦੀ ਮਾੜੀ ਜੀ ਸ਼ਰਟ ਦੀ। ਉਹ ਬਹਿ ਗਿਆ ਬਾਈ। ਇਹ ਹੈ ਬਾਈ ਅਸਲੀ ਚੀਜ਼। ਚਲੋ, ਬਾਕੀ ਚੱਲ ਰਿਹਾ ਬਾਈ ਕੰਮ। ਲੋ ਬਾਈ, ਜਾਣ ਦਾ ਆ ਗਿਆ ਵਕਤ। 3 ਤੋਂ 4 ਘੰਟੇ ਲਾਤੇ, ਮੌਸਮ ਵੀ ਜਿਹੜਾ ਵਿਗੜਿਆ ਵਿਗੜਿਆ ਜਾ, ਤੇ ਹੁਣ ਲਈ ਹੈ ਇਜਾਜ਼ਤ। ਠੀਕ ਹੈ ਜੀ ਫਿਰ, ਓਕੇ ਮੰਮੀ ਫਿਰ।
ਚੰਗਾ ਭਾਈ, ਰਾਜੀ ਰਹੋ, ਮਿਲਦੇ ਰਹੋ ਇੱਕਣੇ।
ਹੈਪੀ ਬਰਥਡੇ ਦੁਬਾਰਾ ਫੇਰ।
ਹੈਂ, ਧੰਨਵਾਦ ਤੇਰਾ ਪਕੌੜੇ ਖਿਲਾਏ ਤੈਂ।
ਹੋਰ ਚੱਲ, ਪਕੌੜਿਆਂ ਦਾ ਕੁਛ ਨਹੀਂ।
ਹੈਂ, ਲੈ ਦੋਤੇ ਦਾ ਮੰਮੀ ਹੈ ਵੀ ਆ, ਦੋਤੇ ਦਾ ਹਾਲ ਦੇਖ ਲੈ ਤੇਰੇ ਦਾ।
ਹਾਂ ਹਾਂ, ਕੋਈ ਨਾ, ਮਿੱਟੀ ਮਿਲਦੀ ਇਹਨੂੰ ਕਦੇ ਕਦੇ ਵਿਚਾਰੇ ਨੂੰ। ਚੰਗਾ ਪੁੱਤ, ਸਾਊ ਬਣ ਕੇ ਰਹੀਦਾ, ਪੜੀਦਾ
ਲੈ ਬਈ।
ਮੇਰਾ ਪਟਕਾ ਹੈ।
ਹੁੰਦਾ ਹੈ।
ਪਟਕਾ ਤਾਂ ਦੋ ਤਿੰਨ ਵਾਰ ਸਵਾਰ ਲਿਆ।
ਹੈਂ,
ਉੱਪਰ ਚੜੀ ਜਾਂਦਾ ਨਾ।
ਵਾਹਨ ਚ ਗੱਡੀ 'ਚ ਬੈਠ ਜਾਣਾ ਇਹਨੇ, ਖੋਲ ਕੇ ਹੀ ਬਹਿ
ਆ
ਬਸ ਗੱਡੀ 'ਚ ਬੈਠ
ਜਾਣਾ।
ਉੱਪਰ ਚੜ ਜਾਂਦਾ ਵਾ।
ਜਾਣਾ।
ਹਾਂ,
ਘੁਲਦੇ ਬਹੁਤ ਆ ਨਾ ਉਧਰ ਉਧਰ ਹੀ ਨਿਆਣੇ ਇਕੱਠੇ ਹੋ ਕੇ।
ਜਮਾ ਕੰਧ ਇੱਥੇ ਨੂੰ ਕਰੇ ਕਰ ਨਾ, ਨੀਵੇਂ ਕਰਕੇ ਬੰਨਿਆ ਕਰ।
ਸਹੀ ਗੱਲ ਹੈ। ਚੱਲ ਕੋਈ ਨਹੀਂ, ਚੱਲ ਠੀਕ ਹੈ ਵੀਰ ਫਿਰ।
ਠੀਕ ਹੈ ਜੀ।
ਚਲੋ ਓਕੇ ਕਵਿੰਦਰ। ਹੈਂ, ਚਲੋ ਫੇਰ ਮਿਲਾਂਗੇ। ਪਰ ਮੈਂ ਕਿ ਇੰਨਾ ਕੁ ਤਾਂ ਚੱਲਦਾ ਨਾਨਕੇ ਆ ਕੇ, ਠੀਕ ਨਹੀਂ? ਦੇਖੋ ਬਾਈ, ਬੰਦੇ ਨੇ ਆਪਣੀ ਘੜੀ ਵੀ ਹੱਥ 'ਚ ਵੀ ਸਾਰਾ ਕੁਛ ਹੈਂ।
ਚੈਨ ਪਾਈ ਹੋਈ।
ਹਾਂ, ਚੱਲ ਠੀਕ ਹੈ, ਇੰਨਾ ਕੁ ਤਾਂ ਚਾਹੀਦਾ ਵੀ ਲਿਬੜਨਾ। ਥੱਕ ਗਿਆ ਹੁਣ ਖੇਲ ਖੇਲ ਕੇ। ਹੈਂ,
ਐਨਕ ਵੀ ਰੱਖੀ ਵੀ ਹੈ।
ਹਾਂ, ਐਕਟਰ ਹੈ, ਦੇਖ ਲੈ ਨਾ।
ਵੀ ਆ ਤਾਂ।
ਹਾਂ, ਚਲੋ ਫਿਰ, ਚਲੋ ਬਈ। ਲੈ ਨਿਆਣੇ ਘੱਟ ਆ, ਇੱਧਰ ਦੇਖੋ। ਹਾਂ, ਹੈਂ, ਠੀਕ ਨੀ? ਚਲੋ ਠੀਕ ਆ ਮੰਮੀ ਫਿਰ,
ਠੀਕ ਆ ਭਾਈ, ਚੰਗਾ।
ਚੰਗਾ ਜੀ।
ਗਲਤੀ ਮਲਤੀ ਮਾਫ।
ਨਹੀਂ ਨਹੀਂ, ਹੈਂ, ਗਲਤੀ ਮਲਤੀ ਮੈਂ ਕਾਹਦੀ ਹੈ?
ਚੰਗਾ ਚੰਗਾ।
ਅਸੀਂ ਲੇਟ ਹੋਏ ਮੰਮੀ, ਮਾਫ ਕਰ ਦੇ।
ਨਹੀਂ ਨਹੀਂ, ਲੇਟ ਤਾਂ ਹੋਏ ਜਾਂਦਾ ਬੰਦਾ, ਜਾਂ ਤੁਹਾਡੇ ਹੁਣ ਰਿਸ਼ਤੇਦਾਰ ਆ ਗਏ, ਉਹਦੇ ਕਰਕੇ ਹੋ ਗਏ ਨਾ।
ਹਾਂ, ਅੱਛਾ, ਚੱਲ ਵੀ ਐਕਟਰਾ, ਲਾ ਲੈ ਆਪਣੀਆਂ ਐਨਕਾਂ, ਕਰ ਬਾਏ ਬਾਏ। ਹਾਂ ਹਾਂ, ਲਾ ਮਾੜੀ ਜਿਹੀ ਕਰਕੇ ਬਾਏ।
ਬਾਏ।
ਹਾਂ, ਬਾਏ। ਚਲੋ ਠੀਕ ਆ ਜੀ, ਚਲੋ ਬਈ ਆ ਜਾਓ। ਠੀਕ, ਓਕੇ ਬਾਏ। ਬਾਕੀ ਮੌਸਮ ਜਿਹੜਾ ਵਿਗੜਦਾ ਵਿਗੜਦਾ ਜਿਹਾ। ਲੋ ਜੀ।